ਕਿਉਂਕਿ ਦਰਬਾਰ ਸਾਹਿਬ ਉੱਤੇ ਜਿਹੜਾ ਫੌਜੀ ਹਮਲਾ, ਇਹ ਭਾਰਤੀ ਸਟੇਟ ਦੀ ਜਿਹੜੀ ਘੱਟ ਗਿਣਤੀਆਂ ਪ੍ਰਤੀ ਨੀਤੀ ਆ, ਜਿਹੜੀ ਅੱਡ-ਅੱਡ ਸੂਬਿਆਂ ਪ੍ਰਤੀ ਨੀਤੀ ਆ, ਉਹਦਾ ਇੱਕ ਗੁੰਦਮਾ ਇਜ਼ਹਾਰ ਆ। ਇਹ ਉਹੀ ਮੁਲਕ ਆ ਜਿਹਦੇ ਸੰਵਿਧਾਨ ਦੇ ਵਿੱਚ ਲਿਖਿਆ ਸੀ, India, Bharat is a union of states. Bharat ਨੇ ਰਾਜ ਨਹੀਂ ਬਣਾਏ, ਰਾਜਾਂ ਨੇ ਭਾਰਤ ਬਣਾਇਆ। ਭਾਰਤ ਦੀ ਸਰਕਾਰ ਨੇ ਇਸ ਮੁਲਕ ਨੂੰ ਕਿਹਾ ਤਾਂ ਇਹੀ ਸੀ ਕਿ ਫੁੱਲਾਂ ਦਾ ਗੁਲਦਸਤਾ। ਕਿਹਾ ਤਾਂ ਇਹੀ ਜਾਂਦਾ ਸੀ ਜਿੰਨੇ ਰਾਜ ਮਜ਼ਬੂਤ ਹੋਣਗੇ, ਉਨਾ ਹੀ ਮੁਲਕ ਮਜ਼ਬੂਤ ਹੋਊ। ਪਰ ਹੌਲੀ ਹੌਲੀ ਗੱਲ ਸ਼ੁਰੂ ਕਰ ਲਈ, ਜੰਮੂ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ। ਮਤਲਬ ਬਾਹਲੇ ਬੰਦੇ ਕਹਿੰਦੇ ਵੀ ਸਾਰਿਆਂ ਨੂੰ ਇਹ ਪਤਾ ਵੀ ਇੱਕ ਆ, ਇਹ ਕਿਹੜੀ ਇਹੋ ਜਿਹੀ ਗੱਲ ਆ ਜਿਹੜੀ ਤੁਸੀਂ ਸਾਨੂੰ ਪੜ੍ਹਾ ਰਹੇ ਹੋ, ਸਾਡੇ ਕੰਨਾਂ 'ਚ ਵਾੜ ਰਹੇ ਹੋ ਵਾਰ-ਵਾਰ? ਭਾਰਤੀ ਫੌਜ ਵੱਲੋਂ ਦਰਬਾਰ ਸਾਹਿਬ ਉੱਤੇ ਕੀਤੇ ਹਮਲੇ ਦੀ 40ਵੀਂ ਵਰ੍ਹੇਗੰਢ ਮੌਕੇ ਸੋਚਣ ਵਿਚਾਰਨ ਲਈ ਅਸੀਂ ਇਕੱਤਰ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਸ਼ਿਸ਼ ਕਰੂੰਗਾ ਕਿ ਅੱਜ ਦੇ ਸਮਾਗਮ ਦੇ ਵਿਸ਼ੇ ਦੇ ਉੱਪਰ ਹੀ ਕੇਂਦਰਿਤ ਰਿਹਾ ਜਾਵੇ, ਕਿਉਂਕਿ ਦਰਬਾਰ ਸਾਹਿਬ ਉੱਤੇ ਜਿਹੜਾ ਫੌਜੀ ਹਮਲਾ, ਇਹ ਭਾਰਤੀ ਸਟੇਟ ਦੀ ਜਿਹੜੀ ਘੱਟ ਗਿਣਤੀਆਂ ਪ੍ਰਤੀ ਨੀਤੀ ਆ, ਜਿਹੜੀ ਅੱਡ-ਅੱਡ ਸੂਬਿਆਂ ਪ੍ਰਤੀ ਨੀਤੀ ਆ, ਉਹਦਾ ਇੱਕ ਗੁੰਦਮਾ ਇਜ਼ਹਾਰ ਆ। ਇਹ ਉਹੀ ਮੁਲਕ ਆ ਜਿਹਦੇ ਸੰਵਿਧਾਨ ਦੇ ਵਿੱਚ ਲਿਖਿਆ ਸੀ, India, Bharat is a union of states. ਇਹ ਰਾਜਾਂ ਦਾ ਸੰਘ ਆ। ਭਾਰਤ ਨੇ ਰਾਜ ਨਹੀਂ ਬਣਾਏ, ਰਾਜਾਂ ਨੇ ਭਾਰਤ ਬਣਾਇਆ। ਇਹ ਉਹੀ ਮੁਲਕ ਆ ਜਿਹਦੇ ਹੱਥ 'ਚ ਰਾਜ ਸੱਤਾ ਆਈ 47 ਤੋਂ ਪਹਿਲਾਂ, ਜਿਹਨੇ ਜ਼ੋਰ ਨਾਲ ਇਹ ਗੱਲ ਰੱਖੀ ਕਿ ਕਾਂਗਰਸ ਪਾਰਟੀ ਦੇ ਯੂਨਿਟ ਆ ਜਿਹੜੇ ਰਿਆਸਤਾਂ ਦੇ ਆਧਾਰ ਤੇ ਨਹੀਂ, ਬੋਲੀ ਦੇ ਆਧਾਰ ਤੇ ਬਣਾਏ ਜਾਣਗੇ, ਬੋਲੀ ਦੇ ਆਧਾਰ ਤੇ ਸੂਬੇ ਬਣਾਏ ਜਾਣਗੇ। 1980 ਤੱਕ ਮੁਲਕ ਚੱਲਦਾ ਰਿਹਾ, ਸਰਕਾਰਾਂ ਬਣਦੀਆਂ ਰਹੀਆਂ, ਟੁੱਟਦੀਆਂ ਰਹੀਆਂ, ਸਿਆਸੀ ਪਾਰਟੀਆਂ ਵੀ ਉੱਭਰੀਆਂ, ਇੱਕ ਪਾਰਟੀ ਦਾ ਏਕਾਧਿਕਾਰ ਰਿਹਾ।
ਪਰ ਕੁਦਰਤੀ ਇਹ ਗੱਲ ਹੋਈ ਕਿ punjab ਦੇ ਅੰਦਰ ਇਹ ਦੋ ਮਸਲੇ ਸੀ ਜਿਹੜੇ ਉਹ ਵੱਡੇ ਜ਼ੋਰ ਨਾਲ ਉੱਭਰੇ। ਪਹਿਲਾ ਮਸਲਾ ਸੀ ਰਾਜਾਂ ਨੂੰ ਵੱਧ ਅਧਿਕਾਰ ਦੇਣ ਦਾ। ਦੂਜਾ ਸਵਾਲ ਇਹ ਸੀ ਕਿ ਇਸ ਮੁਲਕ ਦੇ ਅੰਦਰ ਘੱਟ ਗਿਣਤੀਆਂ ਦੀ ਜਿਹੜੀ ਵਿਲੱਖਣ ਹੋਂਦ ਆ ਜਾਂ ਉਹਨਾਂ ਦੇ ਜੋ ਪਹਿਚਾਣ ਆ, ਉਹਨਾਂ ਦੀਆਂ ਕਦਰਾਂ ਕੀਮਤਾਂ ਨੇ, ਉਹਨਾਂ ਦਾ ਇਤਿਹਾਸ ਆ, ਉਹਨਾਂ ਦੀਆਂ ਪਰੰਪਰਾਵਾਂ ਨੇ, ਇਹਨੂੰ ਖੋਰਾ ਲਾਇਆ ਜਾ ਰਿਹਾ, ਇਹਨੂੰ ਕਿਵੇਂ ਬਚਾਇਆ ਜਾਵੇ? ਕਿਉਂਕਿ 47 ਤੋਂ ਬਾਅਦ ਜੋ ਸੰਵਿਧਾਨ ਦੇ ਵਿੱਚ ਲਿਖਿਆ ਗਿਆ ਸੀ, ਭਾਰਤੀ ਸੰਵਿਧਾਨ ਅਕਾਤਮਿਕ ਵੀ ਆ ਜੀ, ਭਾਰਤੀ ਸੰਵਿਧਾਨ ਫੈਡਰਲਿਜ਼ਮ ਵੀ ਆ ਜੀ, ਗੋਲ ਗੱਲਾਂ ਬਹੁਤ ਸੀ ਉਹਦੇ ਵਿੱਚ, ਪਰ ਸਟੇਟ ਨੇ ਇੱਕ ਪਾਸੇ ਨੂੰ ਤਾਂ ਤੁਰਨਾ ਹੁੰਦਾ ਨਾ। ਭਾਰਤ ਦੀ ਸਰਕਾਰ ਨੇ ਇਸ ਮੁਲਕ ਨੂੰ ਕਿਹਾ ਤਾਂ ਇਹੀ ਸੀ ਕਿ ਫੁੱਲਾਂ ਦਾ ਗੁਲਦਸਤਾ, ਕਿਹਾ ਤਾਂ ਇਹੀ ਜਾਂਦਾ ਸੀ ਜਿੰਨੇ ਰਾਜ ਮਜ਼ਬੂਤ ਹੋਣਗੇ ਉਨਾ ਹੀ ਮੁਲਕ ਮਜ਼ਬੂਤ ਹੋਊ। ਪਰ ਹੌਲੀ ਹੌਲੀ ਗੱਲ ਸ਼ੁਰੂ ਕਰ ਲਈ, ਜੰਮੂ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ। ਮਤਲਬ ਬਾਹਲੇ ਬੰਦੇ ਕਹਿੰਦੇ ਵੀ ਸਾਰਿਆਂ ਨੂੰ ਇਹ ਪਤਾ ਵੀ ਇੱਕ ਆ, ਇਹ ਕਿਹੜੀ ਇਹੋ ਜਿਹੀ ਗੱਲ ਆ ਜਿਹੜੀ ਤੁਸੀਂ ਸਾਨੂੰ ਪੜ੍ਹਾ ਰਹੇ ਹੋ, ਸਾਡੇ ਕੰਨਾਂ 'ਚ ਵਾੜ ਰਹੇ ਹੋ ਵਾਰ-ਵਾਰ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਆ। ਅਸਲ ਦੇ ਵਿੱਚ ਉਹਨਾਂ ਨੇ ਸ਼ੁਰੂ ਦੇ ਵਿੱਚ ਇਹ ਜਿਹੜਾ ਬਹੁ ਕੌਮੀ ਦੇਸ਼ ਆ, ਇਹਨੂੰ ਇੱਕ ਭਾਰਤੀ ਕੌਮ ਨੂੰ ਸਿਰਜਣਾ ਦਾ ਪ੍ਰੋਜੈਕਟ ਆ ਜਿਹੜਾ, ਉਹ ਭਾਰਤੀ ਸਟੇਟ ਨੇ ਕਹਿ ਲਓ, ਸਰਕਾਰ ਨੇ ਕਹਿ ਲਓ, ਹਾਕਮ ਜਮਾਤ ਨੇ ਕਹਿ ਲਓ, ਉਹ ਸ਼ੁਰੂ ਕਰ ਲਿਆ ਸੀ। ਜਿਹਦੇ ਕਰਕੇ ਸੰਵਿਧਾਨ ਦੇ ਵਿੱਚ ਜਿੰਨੇ ਫੈਡਰਲ ਅੰਸ਼ ਸੀ ਉਹ ਕੱਲੇ ਕੱਲੇ ਕਰਕੇ ਮੇਟਣੇ ਸ਼ੁਰੂ ਕਰਤੇ, ਤਾਕਤਾਂ ਦਾ ਕੇਂਦਰੀਕਰਨ ਕਰਨਾ ਸ਼ੁਰੂ ਕਰਤਾ। ਕਾਂਗਰਸ ਦੇ ਰਾਜ ਦੇ ਵਿੱਚ ਹੀ ਹੋਇਆ। ਜਦੋਂ ਐਮਰਜੈਂਸੀ ਲੱਗੀ 75 ਦੇ ਵਿੱਚ, ਤੁਹਾਨੂੰ ਵੀ, ਕਿਉਂਕਿ ਭਾਰਤ ਇੱਕ ਇਹੋ ਜਿਹਾ ਮੁਲਕ ਆ, ਹਰ ਇੱਕ ਮੁਲਕ ਦੀ ਆਪਣੀ ਖਾਸੀਅਤ ਆ, ਹਰ ਇੱਕ ਥਾਂ ਤੇ ਫੈਡਰਲਿਜ਼ਮ ਦੇ, ਤਾਕਤਾਂ ਦੇ ਵਿਕੇਂਦਰੀਕਰਨ ਦੇ ਠੋਸ ਰੂਪ ਚ ਆਪੋ ਆਪਦੇ ਅਰਥ ਨੇ। ਪਰ ਭਾਰਤ ਦੇ ਵਿੱਚ ਫੈਡਰਲਿਜ਼ਮ ਤੇ ਜਮਹੂਰੀਅਤ ਆ, ਇਹ ਆਪਸ ਦੇ ਵਿੱਚ ਦੋ ਬਹੁਤ ਨੇੜਿਓਂ ਜੁੜੇ ਹੋਏ ਨੇ, ਸਕੀਆਂ ਭੈਣਾਂ ਨੇ। ਜਿਉਂ-ਜਿਉਂ ਤੁਸੀਂ ਫੈਡਰਲਿਜ਼ਮ ਨੂੰ ਖਤਮ ਕਰੋਗੇ ਪ੍ਰਬੰਧਕੀ ਢਾਂਚੇ ਦੇ ਵਿੱਚ, ਹੋਰ ਸਾਰੇ ਕਾਸੇ ਦੇ ਵਿੱਚ, ਤਿਉਂ-ਤਿਉਂ ਜਮਹੂਰੀਅਤ ਖਤਮ ਹੋਣੀ ਓ ਹੋਣੀ ਆ। ਇਹਦਾ ਇੱਕ ਇਜ਼ਹਾਰ ਹੋਇਆ ਸੀ 75 ਚ, ਐਮਰਜੈਂਸੀ ਲੱਗੀ, ਐਮਰਜੈਂਸੀ ਹਟਾਈ, ਬਹੁਤ ਕੁਝ ਬਦਲਿਆ। ਪਰ ਇੱਕ ਗੱਲ ਦੇਖੋ ਤੁਸੀਂ ਕਮਾਲ ਦੀ, ਸਰਕਾਰ ਕੋਈ ਵੀ ਬਦਲੀ, ਪਰ ਜਿਹੜੀਆਂ ਰਾਜਾਂ ਤੋਂ ਤਾਕਤਾਂ ਖੋਹੀਆਂ ਨੇ, ਤਾਕਤਾਂ ਦਾ ਕੇਂਦਰੀਕਰਨ ਕੀਤਾ, ਕਿਸੇ ਇੱਕ ਵੀ ਸਰਕਾਰ ਨੇ ਉਹ ਤੋਂ ਭੋਰਾ ਪਾਸਾ ਨਹੀਂ ਵੱਟਿਆ, ਵਾਪਸ ਨਹੀਂ ਦਿੱਤਾ, ਨਵੇਂ ਰੂਪ 'ਚ ਉਸੇ ਰਾਹ ਤੇ ਅੱਗੇ ਤੁਰੀ।
ਇਸੇ ਸਮੇਂ ਦੌਰਾਨ ਫਿਰ ਧਰਮ ਯੁੱਧ ਮੋਰਚਾ, ਧਰਮ ਯੁੱਧ ਮੋਰਚੇ ਬਾਰੇ ਤੁਹਾਨੂੰ ਸਾਰਿਆਂ ਨੂੰ ਇਹ ਪਤਾ, ਬਾਹਲੀ ਗੱਲਾਂ ਦੁਹਰਾਉਣ ਦੀ ਲੋੜ ਨਹੀਂ। ਮੋਰਚਾ ਚੱਲਿਆ, ਉਹ ਸਵਾਲ ਸੀ ਜਿਹੜਾ, ਫਿਰ ਇਹ ਸਵਾਲ ਆ ਗਿਆ ਵੀ ਇਹ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਵੀ ਗੱਲ ਉੱਠੀ ਆ ਤੇ ਧਾਰਮਿਕ ਘੱਟ ਗਿਣਤੀ ਦੀ ਵੀ ਗੱਲ ਉੱਠੀ ਆ, ਇਹਨੂੰ ਨਜਿੱਠਿਆ ਕਿਵੇਂ ਜਾਵੇ, ਇਹਨੂੰ ਹੱਲ ਕਿਵੇਂ ਕੀਤਾ ਜਾਵੇ? ਇਹ ਜੋ ਪਾਲਿਸੀ ਉਹਨਾਂ ਦੀ ਚੱਲ ਰਹੀ ਸੀ, ਉਸੇ ਪਾਲਿਸੀ ਨੂੰ ਅੱਗੇ ਵਧਾਇਆ ਗਿਆ। ਇੰਦਰਾ ਗਾਂਧੀ ਇੱਕ ਰੈਲੀ ਕਰਦੀ ਸੀ ਜੰਮੂ 'ਚ, ਦੂਜੀ ਪਠਾਨਕੋਟ 'ਚ ਜਾ ਕੇ ਮੁਲਕ ਨੂੰ ਦੱਸਦੀ ਸੀ ਮੈਂ ਕਿੱਥੇ ਕਿੱਥੇ ਲੜਾਂ, ਇੱਧਰੋਂ ਵੀ ਖਤਰਾ, ਇੱਧਰੋਂ ਵੀ ਖਤਰਾ। ਇੱਕ ਉਹਨੇ ਮਾਹੌਲ ਬਣਾਇਆ ਪੂਰੀ ਤਰ੍ਹਾਂ, ਕਿਉਂਕਿ ਅੱਡ ਅੱਡ ਤਾਕਤਾਂ ਨੇ ਜਿਹੜੀਆਂ ਅੱਡ ਅੱਡ ਖੇਤਰ ਚੋਂ ਆਉਂਦੀਆਂ ਨੇ। ਅਕਾਲੀਆਂ ਨੇ ਰਾਜ ਕੀਤਾ ਸੀ, ਇਹਨਾਂ ਨੇ ਰਾਜਾਂ ਨੂੰ ਵੱਧ ਅਧਿਕਾਰਾਂ ਵਾਲੀ ਗੱਲ ਤੇ ਜ਼ੋਰ ਦਿੱਤਾ, ਧਾਰਮਿਕ ਘੱਟ ਗਿਣਤੀ ਵਾਲੀ ਵੀ ਗੱਲ ਤੇ ਜ਼ੋਰ ਦਿੱਤਾ। ਸੰਤ ਜਰਨੈਲ ਸਿੰਘ ਧਾਰਮਿਕ ਖੇਤਰ ਚੋਂ ਆਇਆ ਸੀ, ਉਹਨੇ ਇਹ ਸਵਾਲ ਉਭਾਰਿਆ ਵੀ ਜਦੋਂ ਅਸੀਂ ਸਿੱਖੀ ਤੋਂ ਟੁੱਟ ਗਏ, ਸਿੱਖ ਫਲਸਫੇ ਤੋਂ ਪਰਾਂ ਹੋ ਗਏ, ਤਾਂ ਸਿਆਸੀ ਲੜਾਈਆਂ ਕਿਵੇਂ ਜਿੱਤੀਆਂ ਜਾਣਗੀਆਂ? ਇਸ ਕਰਕੇ ਧਾਰਮਿਕ ਤੌਰ ਤੇ ਪਰਪੱਕ ਹੋਵੋ। ਤੇ ਜਦੋਂ ਉਹਨਾਂ ਨੇ ਧਾਰਮਿਕ ਤੌਰ ਤੇ ਪਰਪੱਕ ਹੋਣ ਦੀ ਗੱਲ ਉਭਾਰੀ, ਫਿਰ ਨਿਸ਼ਾਨੇ ਤੇ ਸ਼੍ਰੋਮਣੀ ਕਮੇਟੀ ਤੇ ਅਕਾਲੀ ਲੀਡਰਸ਼ਿਪ ਹੋਣੀ ਸੀ। ਉਦੋਂ ਕਾਂਗਰਸ ਦਾ, ਹਕੂਮਤ ਦਾ ਉਹਨਾਂ ਪ੍ਰਤੀ ਰਵੱਈਆ ਵੱਖਰਾ ਸੀ। ਸੰਤ ਨੇ ਜੀ, ਧਰਮ ਦਾ ਪ੍ਰਚਾਰ ਕਰਦੇ ਨੇ, ਸਾਨੂੰ ਕੀ ਆ। ਅਕਾਲੀਆਂ ਬਾਰੇ ਸਖਤ ਸੀ ਵੀ ਇਹ ਅਸਲ ਸਰਕਾਰ ਬਣਾਉਣਾ ਚਾਹੁੰਦੇ ਨੇ, ਮੰਗਾਂ ਮੁੰਗਾਂ ਨਾਲ ਇਹਨਾਂ ਦਾ ਕੋਈ ਬਾਹਲਾ ਤਅੱਲਕ ਹੈ ਨਹੀਂ, ਐਵੇਂ ਲੋਕਾਂ ਨੂੰ ਉਭਾਰਨ ਲਈ ਆਹ ਮੰਗਾਂ ਮੁੰਗਾਂ ਜੀ ਇਹਨਾਂ ਨੇ ਕੀਤੀਆਂ ਨੇ, ਨਾ ਇਹਨਾਂ ਪ੍ਰਤੀ ਸੁਹਿਰਦ ਨੇ, ਨਾ ਇਹ ਕਰਨਾ ਚਾਹੁੰਦੇ ਨੇ, ਪਰ ਇਹ ਆਪਦੀ ਇੱਕ ਇਹੋ ਜਿਹੀ ਤਾਕਤ ਇਕੱਠੀ ਕਰਨਾ ਚਾਹੁੰਦੇ ਆ ਜਿਹਦੇ ਨਾਲ ਆਪਦੀ ਆਰਾਮ ਨਾਲ ਸਰਕਾਰ ਬਣਾ ਸਕਣ। ਹਾਲਾਤ ਬਦਲੇ, ਸਾਂਝੇ ਹੋ ਗਏ ਸਾਰੇ ਅਕਾਲੀ ਮੋਰਚੇ 'ਚ। ਸੰਤ ਭਿੰਡਰਾਂ ਵਾਲੇ ਨੇ ਇੱਕ ਗੱਲ ਉਭਾਰਤੀ, ਕਿਉਂਕਿ ਪਹਿਲੀ ਵਾਰ ਕਦੇ ਮਰਨ ਵਰਤ ਰੱਖ ਲਿਆ ਜੀ, ਉਹ ਛੱਡਤਾ ਜੀ, ਅਗਨ ਕੁੰਡੋਂ ਸਾਰ ਲਏ ਜੀ, ਫਲਾਨਾ ਜੀ। ਦਰਸ਼ਨ ਸਿੰਘ ਫੇਰੂਮਾਨ ਨੇ ਵੀ ਸ਼ਹਾਦਤ ਦਿੱਤੀ ਇਸ ਗੱਲ ਦੇ ਖਿਲਾਫ ਕਹਿ ਲਓ ਜਾਂ ਇਹ ਗੱਲ ਸਾਬਤ ਕਰਨ ਲਈ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਅਕਾਲ ਤਖਤ ਨੇ ਵੀ ਸਜ਼ਾਵਾਂ ਦਿੱਤੀਆਂ ਸੰਤ ਫਤਿਹ ਸਿੰਘ ਨੂੰ, ਮਾਸਟਰ ਤਾਰਾ ਸਿੰਘ ਨੂੰ। ਇਕੱਠੇ ਹੋਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਸ ਵਾਰ ਆਨੰਦਪੁਰ ਦੇ ਮਤੇ ਤੋਂ ਘੱਟ ਮੈਂ ਸਮਝੌਤਾ ਨਹੀਂ ਹੋਣ ਦੇਣਾ। ਅਕਾਲੀ ਉਦੋਂ ਘੱਟ ਸਮਝੌਤਾ ਕਰਨਾ ਚਾਹੁੰਦੇ ਸੀ, ਕਿਉਂਕਿ ਆਮੇ ਤੌਰ ਤੇ ਕਹਿੰਦੇ ਹੁੰਦੇ ਨੇ ਜੇ ਤੁਸੀਂ ਪਿਸਤੌਲ ਲੈਣਾ ਤਾਂ ਤੋਪ ਦਾ ਲਾਇਸੈਂਸ ਅਪਲਾਈ ਕਰ ਦਿਓ। ਬਹੁਤ ਸਾਰੇ ਪੱਤਰਕਾਰ ਜਾਣਦੇ ਨੇ, ਹਮੀਰ ਸਿੰਘ ਨੇ ਵੀ ਜ਼ਿਕਰ ਕੀਤਾ, 25 ਤਰੀਕ ਨੂੰ ਇੱਕ ਵਾਰ ਸਮਝੌਤਾ ਲਗਭਗ ਹੋ ਗਿਆ ਸੀ। ਟੌਹੜਾ ਸਾਹਿਬ ਨੇ ਵੀ ਵਿਸਥਾਰ ਚ ਦੱਸਿਆ। ਇਹ ਸਵਾਲ ਉਭਾਰਿਆ ਫਿਰ ਸੰਤ ਭਿੰਡਰਾਂ ਵਾਲੇ ਨੂੰ ਇਸ ਲਈ ਮਨਾਉਣ ਦਾ ਜ਼ਿੰਮੇਵਾਰ ਕੌਣ ਲੈਂਦਾ? ਤੁਹਾਡੀਆਂ ਗੱਲਾਂ ਮੰਨ ਲੈਂਦੇ ਆ ਜਿਹੜੇ ਪੰਜ ਮਿਨਿਸਟਰ ਸੀ, ਉਹਦਾ ਕੀ ਕਰੋਗੇ? ਟੌਹੜਾ ਸਾਹਿਬ ਕਹਿੰਦੇ ਵੀ ਉਹਦੀ ਜ਼ਿੰਮੇਵਾਰੀ ਮੇਰੀ ਆ, ਇਹ ਔਨ ਰਿਕਾਰਡ ਆ, ਉਹਨਾਂ ਨੇ ਕਿਹਾ ਹੋਇਆ। ਉਹਦੀ ਫਿਰ ਹੋਇਆ ਸੀ ਮੈਡਮ ਨਹੀਂ ਮਾਨਤੇ।
ਬਿਲਕੁਲ ਕਹਿੰਦੇ ਐ ਮੀਟਿੰਗ 'ਚ ਅਸੀਂ ਸਹਿਮਤ ਹੋ ਕੇ ਗਏ ਸੀ ਵੀ ਆਹ ਚਾਰ ਪੰਜ ਗੱਲਾਂ ਮੰਨੋ, ਆਹ ਕਮਿਸ਼ਨ ਬਣਾਓ, ਅਨੰਦਪੁਰ ਦਾ ਮਤਾ ਉਹਨਾਂ ਨੂੰ ਦਿਓ। ਨਹੀਂ ਮੰਨੇ। ਉਸੇ ਅਨੰਦਪੁਰ ਦੇ ਮਤੇ ਨੂੰ ਉਹਨਾਂ ਨੇ ਖਾਲਿਸਤਾਨ ਕਿਹਾ। ਅਕਾਲੀਆਂ ਨੂੰ ਇਹ ਕਿਹਾ ਵੀ ਇਹਨਾਂ ਦਾ ਮਕਸਦ ਸਰਕਾਰ ਬਣਾਉਣ ਤੱਕ ਆ। ਦਰਬਾਰ ਸਾਹਿਬ ਤੇ ਫੌਜੀ ਹਮਲੇ ਤੋਂ ਬਾਅਦ ਬਹੁਤ ਕੁਝ ਝੰਜੋੜਿਆ ਗਿਆ, ਬਹੁਤ ਕੁਝ ਬਦਲਿਆ ਗਿਆ। ਆਪੋ ਆਪਦੇ ਤਜਰਬੇ ਸਾਰਿਆਂ ਨੇ ਦੱਸੇ ਨੇ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ 40ਵਾਂ ਸਾਲ ਆ, ਅਸੀਂ ਉਹੀ ਕਹਾਣੀਆਂ ਪਾਈ ਜਾਂਦੇ ਆ। 1 ਤਰੀਕ ਨੂੰ ਫਾਇਰਿੰਗ ਹੋਈ ਜੀ, ਟੈਸਟਿੰਗ ਹੋਇਆ ਜੀ, ਮੂਹਰੋਂ ਕੋਈ ਜਵਾਬ ਨਾ ਹੋਇਆ ਜੀ, ਮਹਿੰਗਾ ਸਿੰਘ ਸ਼ਹੀਦ ਹੋ ਗਿਆ, ਇੰਨੇ ਹੋ ਗਏ, 2 ਨੂੰ ਐਂ ਹੋਇਆ ਜੀ, 3 ਨੂੰ ਐਂ ਹੋਇਆ ਜੀ, ਫਿਰ ਉਧਰੋਂ ਟੈਂਕ ਆ ਗਏ ਜੀ, ਫਿਰ ਟੈਂਕੀ ਵਾਲਾ ਮੋਰਚਾ ਆਇਆ, ਫਿਰ ਫਲਾਨਾ ਮੋਰਚਾ ਆਇਆ, ਫਿਰ ਉਧਰੋਂ ਫਾਇਰਿੰਗ ਹੋਈ, ਫਿਰ ਕਮਾਂਡੋ ਆਏ, ਫਿਰ ਕਿਵੇਂ ਵਿਛਾ ਤੇ, ਉਹ ਸਾਰਾ ਕੁਝ ਕਰਤਾ। ਹਾਲੇ ਤੱਕ ਜਿਵੇਂ ਕਹਿੰਦੇ ਨੇ ਨਾ, ਸਾਡਾ ਬੀਤਿਆ, ਵਰਤਮਾਨ ਤੇ ਭਵਿੱਖ ਆਪਸ ਦੇ ਵਿੱਚ ਜੁੜੇ ਹੁੰਦੇ ਨੇ। ਜੇ ਤੁਸੀਂ ਬੀਤੇ ਤੇ ਗੋਲੀ ਚਲਾਓਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਹੁੰਡੇਗਾ। ਰਸੂਲ ਹਮਜ਼ਾਤੋਵ ਦਾ ਬੜਾ ਪਿਆਰਾ ਵਾਕ ਆ। ਗੋਲੀ ਚਲਾਉਣ ਦਾ ਮਤਲਬ ਆ, ਜੇ ਭਵਿੱਖ ਨੂੰ, ਜੇ ਬੀਤੇ ਨੂੰ ਤੁਸੀਂ ਸਹੀ ਸੰਦਰਭ 'ਚ ਨਹੀਂ ਸੋਚੋਗੇ, ਉਹ ਤੋਂ ਸਬਕ ਨਹੀਂ ਸਿੱਖੋਗੇ, ਉਹ ਤੋਂ ਪ੍ਰੇਰਨਾ ਨਹੀਂ ਲਓਗੇ, ਤਾਂ ਤੁਸੀਂ ਮੌਜੂਦਾ ਹਾਲਤ ਦੇ ਵਿੱਚ ਸਹੀ ਪੈਂਤੜਾ ਇਖਤਿਆਰ ਨਹੀਂ ਕਰ ਸਕਦੇ, ਤਾਂ ਤੁਹਾਡਾ ਭਵਿੱਖ ਆ ਜਿਹੜਾ ਉਹ ਵੀ ਸਹੀ ਦਿਸ਼ਾ 'ਚ ਨਹੀਂ ਜਾ ਸਕਦਾ। ਕੀ ਅਸੀਂ ਉਹ ਤੋਂ ਸਬਕ ਸਿੱਖਿਆ? ਇੱਕ ਗੱਲ ਠੀਕ ਆ ਵੀ ਜ਼ਬਰ ਜਿੱਡੀ ਵੱਡੀ ਪੱਧਰ ਤੇ ਕੀਤਾ ਸੀ, ਜਿਵੇਂ ਉਹਨੂੰ ਲੁਕੋਇਆ, ਜਿਵੇਂ ਉਹਦੇ ਬਾਰੇ ਝੂਠ ਪ੍ਰਚਾਰ ਕੀਤਾ, ਉਹਨੂੰ ਉਭਾਰਨਾ ਵੀ ਬਹੁਤ ਜ਼ਰੂਰੀ ਸੀ। ਅਸਲ ਹਕੀਕਤ ਕੀ ਹੋਈ ਆ? ਕੱਲਾ ਸੰਤਾਂ ਨੂੰ ਕੱਢਣ ਦਾ ਰੌਲਾ ਨਹੀਂ ਸੀ, 42 ਹੋਰ ਗੁਰਦੁਆਰਿਆਂ ਨੂੰ ਕਿਉਂ ਘੇਰਿਆ? ਇੱਥੇ ਇਹ ਸਵਾਲ ਆਉਂਦਾ ਕਿ ਇਹ ਅਨੰਦਪੁਰ ਦੇ ਮਤੇ ਲਈ ਜਿਹੜੀ ਸਿਆਸੀ ਲੜਾਈ ਸੀ, ਉਹਨੂੰ ਕੁਚਲਣ ਲਈ ਕੀਤਾ ਗਿਆ ਸੀ ਸਾਰਾ ਕੁਝ, ਜਾਂ ਸਿਰਫ ਸੰਤਾਂ ਨੂੰ ਫੜਨ ਜਾਂ ਉਸ ਫੋਰਸ ਨੂੰ ਮੁਕਾਉਣ ਲਈ ਕੀਤਾ ਗਿਆ ਸੀ, ਜਾਂ ਜਿਹੜੀ ਬਾਹਰ ਮਾੜੀ ਮੋਟੀ ਹਿੰਸਾ ਹੋ ਰਹੀ ਸੀ, ਘਟਨਾਵਾਂ ਹੋ ਰਹੀਆਂ ਸੀ, ਉਹਨੂੰ ਕਾਬੂ ਕਰਨ ਲਈ ਕੀਤਾ ਗਿਆ ਸੀ? ਇੱਥੇ ਆ ਕੇ ਵੱਡਾ ਰੌਲਾ ਪੈ ਗਿਆ। ਅੱਜ ਦੀ ਜਦੋਂ ਸਿਆਸਤ ਅਸੀਂ ਦੇਖਦੇ ਹਾਂ, ਮੈਨੂੰ ਐਂ ਲੱਗਦਾ ਅਸੀਂ ਉਹ ਤੋਂ ਸਬਕ ਨਹੀਂ ਸਿੱਖਿਆ। ਇੱਕ ਧਿਰਾ 26 ਜਨਵਰੀ 86 ਨੂੰ ਸਰਬੱਤ ਖਾਲਸਾ ਹੋਇਆ, ਦਮਦਮੀ ਟਕਸਾਲ ਦੀ ਅਗਵਾਈ 'ਚ ਹੋਇਆ, ਕਿਉਂਕਿ ਦੂਜੀ ਲੀਡਰਸ਼ਿਪ ਸੀ ਜਿਹੜੀ ਅਕਾਲੀ, ਉਹਨੂੰ ਬੜੇ ਜ਼ੋਰ ਨਾਲ ਬੱਦੂ ਕਰਤਾ ਸੀ, ਹੱਥ ਖੜ੍ਹੇ ਕਰਕੇ ਆ ਗਏ ਜੀ, ਜੇ ਹੋ ਗਿਆ ਜੀ। ਅਸਲ 'ਚ ਹਮਲਾ ਕਰਾਉਣ ਵਾਲੇ ਇਹ ਨੇ, ਅੱਜ ਤੱਕ ਕਹੀ ਜਾਂਦੇ ਨੇ ਹਮਲਾ ਹੀ ਅਕਾਲੀਆਂ ਨੇ ਕਰਾਇਆ ਜੀ, ਇਹਨੇ ਨੇ ਕਿਹਾ ਜੀ ਤੁਸੀਂ ਇਹ ਕਰੋ। ਐਵੇਂ ਝੂਠੀਆਂ ਜਿਹੀਆਂ ਜਾਅਲੀਆਂ ਜਿਹੀਆਂ ਚਿੱਠੀਆਂ ਛਪੀ ਜਾਂਦੀਆਂ ਨੇ, ਛਪਾਈ ਜਾਂਦੇ ਨੇ, ਸਟੇਟ ਨੂੰ ਬਰੀ ਕਰੀ ਜਾਂਦੇ ਨੇ ਆਪਸੀ ਲੜਾਈ ਦੇ ਵਿੱਚ। ਹੋਈਆਂ ਗਲਤੀਆਂ ਅਕਾਲੀ ਲੀਡਰਸ਼ਿਪ ਤੋਂ ਉਦੋਂ ਵੀ ਹੋਈਆਂ ਹੋਣਗੀਆਂ, ਪਹਿਲਾਂ ਵੀ ਹੋਈਆਂ ਹੋਣਗੀਆਂ, ਬਾਅਦ 'ਚ ਵੀ ਹੋਈਆਂ ਹੋਣਗੀਆਂ, ਪਰ ਅਕਾਲੀ ਲੀਡਰਸ਼ਿਪ ਗੱਲਬਾਤ ਦਾ ਰਸਤੇ ਤੇ ਖੜ੍ਹੀ ਸੀ, ਪੁਰਅਮਨ ਤੇ ਸ਼ਾਂਤੀਪੂਰਵਕ ਸੰਘਰਸ਼ ਤੇ ਪਹਿਰਾ ਦਿੱਤਾ ਅਕਾਲੀ ਲੀਡਰਸ਼ਿਪ ਨੇ। ਠੀਕ ਆ, ਫਿਰ ਉਸ ਤੋਂ ਬਾਅਦ ਜਿਹੜੀ ਨਾਬਰੀ ਦੀ ਪਰੰਪਰਾ, ਇਹਨੂੰ ਤੁਸੀਂ ਬਦਲਾ ਕਹਿ ਲਓ ਜਾਂ ਅਸਲ ਦੇ ਵਿੱਚ ਜਵਾਬ ਦੇਣਾ ਸੀ ਜਿਹੜਾ ਜ਼ਾਲਮ ਨੂੰ। ਪਹਿਲਾਂ ਵੀ ਸਿੱਖ ਦਿੰਦੇ ਹੀ ਰਹੇ ਨੇ, ਐਂ ਤਾਂ ਨਹੀਂ ਵੀ ਲੜਾਈਆਂ ਵੇਲੇ ਲੜਦੇ ਸੀ, ਉਦੋਂ ਬਿਨਾਂ ਵੀ ਹੁੰਦੇ ਹੀ ਸੀ ਵੀ ਜੰਗਲਾਂ 'ਚ ਜਾਂਦੇ ਨੇ, ਹਮਲੇ ਕਰਦੇ ਨੇ, ਕਿਸੇ ਨੂੰ ਸੋਧਦੇ ਨੇ, ਕਿਸੇ ਨੂੰ ਬਚਾਉਂਦੇ ਨੇ, ਸਾਰਾ ਕੁਝ ਕਰਦੇ ਰਹੇ ਨੇ। ਬਹੁਤ ਵੱਡੀ ਇੱਕ ਸਟੇਟ ਨੂੰ ਸਬਕ ਸਿਖਾਤਾ ਵੀ ਇਸ ਧਿਰ ਨੂੰ ਜੇ ਤੁਸੀਂ ਜਿਸਮਾਨੀ ਤੌਰ ਤੇ ਖਤਮ ਕਰਨ ਦੇ ਰਾਹ ਪਾਓਗੇ, ਇਹ ਸੌਖਾ ਨਹੀਂ। ਮੁਲਕ ਦੀ ਪ੍ਰਧਾਨ ਮੰਤਰੀ ਦਾ ਕਤਲ, ਸਾਬਕਾ ਫੌਜ ਮੁਖੀ ਦਾ ਕਤਲ, ਮੁੱਖ ਮੰਤਰੀ ਦਾ ਕਤਲ, ਦਿੱਲੀ ਦੇ ਵਿੱਚ ਕਤਲੇਆਮ ਦੇ ਜਿਹੜੇ ਮੁੱਖ ਦੋਸ਼ੀ ਸੀ ਉਹਨਾਂ ਚੋਂ ਕਿੰਨਿਆਂ ਦਾ ਕਤਲ, ਨੁਕਸਾਨ ਹੋਇਆ, ਹਜ਼ਾਰਾਂ ਮੁੰਡੇ ਉਹਨਾਂ ਨੇ ਵੀ ਫੜ ਫੜ ਮਾਰੇ ਨੇ। ਪਰ ਭਾਰਤੀ ਸਟੇਟ ਨੂੰ ਇੱਕ ਇਹ ਗੱਲ ਦੱਸਤਾ ਵੀ ਇਹ ਜਿਹੜੀ punjab ਦੀ ਧਰਤੀ ਹੈ, ਇਹ 'ਚ ਜਿਹੜਾ ਖਾਲਸਾ ਪੰਥ ਆ ਜਾਂ ਸਿੱਖ ਕੌਮ ਆ, ਇਹਨੂੰ ਇਸ ਤਰ੍ਹਾਂ ਖਤਮ ਨਹੀਂ ਕੀਤਾ ਜਾ ਸਕਦਾ। ਇਹ ਤਾਂ ਪ੍ਰੋਫੈਸਰ ਪੂਰਨ ਸਿੰਘ ਨੇ ਵੀ ਕਿਹਾ ਨਾ, ਇਹ ਗੱਭਰੂ punjab ਦੇ ਟੈ ਨਾ ਮੰਨਣ ਕਿਸੇ ਦੀ, ਖੜ੍ਹ ਜਾਂਦੇ ਨੇ ਡਾਂਗਾਂ ਉਲਾਰ ਕੇ, ਪਰ ਪਿਆਰ ਨਾਲ ਇਹ ਕਰਨ ਗੁਲਾਮੀ। ਸੋ ਇਸ ਹਾਲਤ ਦੇ ਵਿੱਚ ਕੁਦਰਤੀ ਇਹ ਅਸੀਂ ਵੀ ਜਿਹੜੇ ਸਾਡੇ ਤੇ ਦੋਸ਼ ਲਾਉਂਦੀ ਸੀ ਭਾਰਤੀ ਸਟੇਟ, ਸਾਡੇ ਵਿੱਚ ਹੀ ਉਹ ਧਿਰਾਂ ਉੱਭਰ ਆਈਆਂ ਜਿਨ੍ਹਾਂ ਨੇ ਸਾਬਤ ਕਰਤਾ ਵੀ ਗੱਲ ਤਾਂ ਉਹਨਾਂ ਦੀ ਸਹੀ ਸੀ। 26 ਜਨਵਰੀ ਦੇ ਸਰਬੱਤ ਖਾਲਸੇ ਨੇ ਖਾਲਿਸਤਾਨ ਦਾ ਐਲਾਨ ਨਹੀਂ ਕੀਤਾ। ਸਿੱਧੂ ਸਾਹਿਬ ਇੱਥੇ ਬੈਠੇ ਨੇ, ਸਾਰਿਆਂ ਨੂੰ ਪਤਾ, ਦਬਾਅ ਪਿਆ ਸੀ ਖਾਲਿਸਤਾਨ ਦਾ ਐਲਾਨ ਕਰੋ, ਉਹ ਕਹਿੰਦੇ ਨਹੀਂ, ਸੰਤਾਂ ਵੱਲੋਂ ਵਿੱਢੀ ਲੜਾਈ ਹੀ ਅਸੀਂ ਜਾਰੀ ਰੱਖਾਂਗੇ। ਪੰਜ ਮੈਂਬਰੀ ਪੰਥਕ ਕਮੇਟੀ ਬਣਾਈ ਜਿਹਨੇ ਗੁਰਮਤਿਆਂ ਦੀ ਨਿਗਰਾਨੀ ਕਰਨੀ ਸੀ। ਉਹਨੇ ਸਰਬੱਤ ਖਾਲਸੇ ਦੀ ਰਜ਼ਾ ਨੂੰ ਉਲੰਘ ਕੇ ਖਾਲਿਸਤਾਨ ਦਾ ਐਲਾਨ ਕੀਤਾ। ਕਿਉਂ ਨਹੀਂ ਇਹਦੇ ਬਾਰੇ ਕੋਈ ਵਿਚਾਰ ਕਰਦਾ ਜੀ ਅੱਜ ਕੱਲ੍ਹ? ਇੱਕ ਉਹਨੂੰ ਠੀਕ ਕਹੀ ਜਾਂਦੇ ਨੇ, ਕੋਈ ਚੁੱਪ ਵੱਟ ਲੈਂਦਾ, ਕੋਈ ਸਹੀ ਕਹੀ ਜਾਂਦਾ। ਜਦੋਂ ਤੁਸੀਂ ਖਾਲਸਾ ਪੰਥ ਦੀ ਰਜ਼ਾ, ਉਹ ਸਰਬੱਤ ਖਾਲਸੇ ਨੂੰ ਸ਼੍ਰੋਮਣੀ ਕਮੇਟੀ ਨੇ ਵੀ ਮੰਨੇ ਲਿਆ ਸੀ, ਚਾਹੇ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਭੰਗ ਕੀਤੀ ਗਈ ਸੀ, ਨਵੇਂ ਜਥੇਦਾਰ ਵੀ ਲਾਏ ਗਏ ਸੀ, ਪਰ ਕਿਉਂਕਿ ਉਹ ਇੱਕ ਹੋਰ ਤਰ੍ਹਾਂ ਦੀ ਸਿਆਸਤ ਦੀ ਹੌਲੀ ਹੌਲੀ ਕਰਕੇ ਉਹੀ ਸਿਆਸਤ ਮੁੜ ਕੇ ਫੇਰ ਭਾਰੂ ਹੋ ਗਈ। ਦੂਜੇ ਪਾਸੇ ਸਰਕਾਰਾਂ ਬਣੀਆਂ, ਬਰਨਾਲਾ ਸਾਹਿਬ ਦੀ ਸਰਕਾਰ ਬਣੀ, ਫਿਰ ਬਾਦਲ ਸਾਹਿਬ ਦੀ ਸਰਕਾਰ ਬਣੀ 97 ਚ। ਇਹੀ ਸਵਾਲ ਆ ਨਾ ਵੀ ਜਿਹੜੇ ਖੂਨ ਦੀਆਂ ਨਦੀਆਂ ਤੇ ਤਰ ਕੇ ਤੁਸੀਂ ਹਕੂਮਤਾਂ ਬਣਾਈਆਂ, ਤੁਸੀਂ ਕੀਤਾ ਕੀ ਆ, ਉਹ ਤਾਂ ਦੱਸੋ ਨਾ। ਅਨੰਦਪੁਰ ਦੇ ਮਤੇ ਲਈ ਜਿਹੜੀਆਂ ਉਹ ਮਤੇ ਵੇਲੇ ਮੰਗਾਂ ਸੀ, ਤੁਹਾਡੀ ਇੱਥੇ ਵੀ ਸਰਕਾਰ, ਤੁਹਾਡੀ ਦਿੱਲੀ 'ਚ ਵੀ ਸਰਕਾਰ 'ਚ ਭਾਈਵਾਲੀ, ਤੁਸੀਂ ਕੀ ਕੀਤਾ? ਗੱਲ ਸਾਬਤ ਕਰਤੀ ਨਾ ਵੀ ਅਕਾਲੀਆਂ ਦਾ ਮਕਸਦ ਸੱਤਾ ਹਥਿਆਉਣਾ। ਸਰਕਾਰਾਂ ਕੰਮ ਤਾਂ ਕਰਦੀ ਹੁੰਦੀਆਂ ਨੇ ਵੀ ਬਾਦਲ ਸਾਹਿਬ ਨੇ ਆਹ ਫੈਸਲਾ ਕੀਤਾ ਜੀ, ਹੁਣ ਭਗਵੰਤ ਮਾਨ ਨੇ ਆਹ, ਸਰਕਾਰਾਂ ਨੇ ਕੰਮ ਚਲਾਉਣਾ, ਨਵੇਂ ਫੈਸਲੇ ਕਰਨੇ ਹੁੰਦੇ ਆ, ਇਹ ਕੋਈ ਜੱਗੋ ਤੇਰ੍ਹਵੀਂ ਆ। ਮੇਰੇ ਇਹ ਸਾਰੀ ਕਹਾਣੀ ਦੱਸਣ ਦਾ ਮਤਲਬ ਇਹ ਆ, ਸਾਡਾ ਹਾਲ ਇਹ ਆ ਵੀ ਵਖਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ।
ਦਰਬਾਰ ਸਾਹਿਬ ਦੇ ਵਿੱਚ ਸਿੱਖ ਰੈਫਰੈਂਸ ਲਾਇਬ੍ਰੇਰੀ ਦਾ ਮੁੱਦਾ ਕਿੱਥੇ ਗਿਆ ਜੀ, ਮੈਨੂੰ ਇਹ ਦੱਸੋ। ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਉਸ ਵੇਲੇ ਦੇ ਅਨੁਸਾਰ, ਜੇ ਅੱਜ ਵਾਲੇ ਮੀਟਰ ਨਾਲ ਅਸੀਂ ਉਹ ਰਾਜ ਨੂੰ ਦੇਖਣ ਲੱਗ ਜਾਈਏ, ਉਹ ਫਿਰ ਹੋਰ ਤਰ੍ਹਾਂ ਹੋਊ। ਉਸ ਸਮੇਂ ਦੇ ਪ੍ਰਸੰਗ 'ਚ ਦੇਖਾਂਗੇ, ਅੱਜ ਵੀ ਉਹਨੂੰ ਦੁਨੀਆ ਦਾ ਪੰਜਵਾਂ ਸਭ ਤੋਂ ਵਧੀਆ ਰਾਜ ਕਹਿੰਦੇ ਨੇ, ਜਿੱਥੇ ਸਿੱਖ 11-13% ਸੀ, ਮੁਸਲਮਾਨ 55% ਤੋਂ ਉੱਤੇ ਸੀ, ਹਿੰਦੂ 20% ਦੇ ਨੇੜੇ ਸੀ। ਹਕੂਮਤ ਦੀ ਬਣਤਰ ਦੇਖ ਲਓ ਤੁਸੀਂ ਕਿਹੋ ਜਿਹੀ ਸੀ। ਇਹ ਵੀ ਕਿਹਾ ਜਾਂਦਾ ਵੀ ਜਦੋਂ ਸ਼ਾਇਦ ਅਫਗਾਨਿਸਤਾਨ ਵੱਲ ਕੋਈ ਚੜ੍ਹਾਈ ਕੀਤੀ ਖਾਲਸਾ ਫੌਜਾਂ ਨੇ, ਮਹਾਰਾਜਾ ਰਣਜੀਤ ਸਿੰਘ ਨੇ ਹਦਾਇਤ ਕੀਤੀ ਵੀ ਕੋਈ ਖਾਸ ਉੱਥੇ ਇਤਿਹਾਸਕ ਲਾਇਬ੍ਰੇਰੀ ਆ ਜਾਂ ਉਹ ਆ ਵੀ ਉਹਨੂੰ ਨੁਕਸਾਨ ਨਹੀਂ ਪਹੁੰਚਾਉਣਾ। ਜਿਹੜੇ ਬੰਦੇ ਨੇ ਦਰਬਾਰ ਸਾਹਿਬ ਤੇ ਫੌਜੀ ਹਮਲੇ ਤੋਂ ਬਾਅਦ ਕੰਟਰੋਲ ਕੀਤਾ, ਸਾਰੇ ਨੇ ਸਾਫ਼ ਸਫਾਈ ਕਰਾਈ। ਜਨਰਲ ਗੁਰਾਇਆ ਦੀ interview ਸੁਣੀ ਹੈ ਤੁਸੀਂ? ਉਹਨੂੰ ਪੁੱਛਿਆ ਵੀ ਟੌਹੜਾ ਸਾਹਿਬ ਉਹਨਾਂ ਨੇ ਹੱਥ ਖੜ੍ਹੇ ਕੀਤੇ ਸੀ? ਕਹਿੰਦਾ ਹੱਥ ਖੜ੍ਹੇ ਕਰਾਉਣ ਦੀ ਲੋੜ ਹੀ ਨਹੀਂ ਸੀ, ਉਹ ਕਿਹੜਾ ਹਥਿਆਰਬੰਦ ਲੜਾਈ ਲੜਦੇ ਸੀ। ਫਿਰ ਉਹਨੇ ਆਪ ਦੱਸਿਆ, ਕਹਿੰਦਾ ਜਦੋਂ ਅਸੀਂ ਟੌਹੜਾ ਸਾਹਿਬ ਨੂੰ ਬਖਤਰਬੰਦ ਗੱਡੀ 'ਚ ਬਿਠਾਉਣ ਲੱਗੇ, ਕਿਉਂਕਿ ਖਤਰਾ ਇਹ ਸੀ ਵੀ ਅਕਾਲੀ ਲੀਡਰਸ਼ਿਪ ਨੂੰ ਜੇ ਬਾਹਰ ਇਸ ਤਰ੍ਹਾਂ ਨਿਕਲੀ, ਹੋ ਸਕਦਾ ਉਹ ਅੰਦਰ ਵੀ ਕੋਈ ਮਾਰ ਦੇ। ਵੀ ਟੌਹੜਾ ਸਾਹਿਬ ਕਹਿੰਦੇ ਮੈਨੂੰ ਫਿਰ ਠਾਹ ਕਿੱਥੇ ਕਰਨੀ ਆ? ਕਹਿੰਦੇ ਮੈਂ ਕਿਹਾ ਨਹੀਂ, ਠਾਹ ਕਿੱਥੇ ਕਰਨੀ ਆ ਮਤਲਬ ਗੋਲੀ ਕਿੱਥੇ ਮਾਰਨੀ ਆ। ਉਹ ਗੁਰਾਇਆ ਆਪ ਕਹਿੰਦਾ, ਮੈਂ ਕਿਹਾ ਜੀ ਇਹੋ ਜਿਹੀ ਕੋਈ ਗੱਲ ਨਹੀਂ ਹੈ, ਤੁਸੀਂ ਇਸ ਗੱਲੋਂ ਘਬਰਾਓ ਨਾ। ਬਾਕੀ ਉਹਦੀ interview ਡਿਟੇਲ ਦੇ ਵਿੱਚ ਹੈਗੀ ਹੈ, ਤੁਸੀਂ ਦੇਖੋ। ਪਰ ਅਸੀਂ ਸਾਰੀਆਂ ਗੱਲਾਂ ਨੂੰ ਕਿਵੇਂ ਇੰਟਰਪ੍ਰੇਟ ਕਰਦੇ ਹਾਂ? ਉਸ ਗੱਲ ਦੀ ਆਪਣਾ ਮਹਿਤਾ ਚਾਵਲਾ ਹੋਰ ਸੰਧੂ ਹੋਰੀਂ ਸੀ ਜਿਹੜੇ ਉੱਥੇ ਬਿਠਾਏ ਹੋਏ ਸੀ, ਇਹ ਵੀ ਮੰਨਦੇ ਨੇ, ਟੌਹੜਾ ਸਾਹਿਬ ਵੀ ਕਹਿੰਦੇ ਨੇ, ਮੈਂ ਕਿਹਾ ਵੀ ਇਹ ਸਾਡੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ ਬਈ, ਇਹਨਾਂ ਦਾ ਖਿਆਲ ਰੱਖਣਾ। ਠੀਕ ਹੈ, ਸਰਕਾਰ ਦੀ ਨੀਤੀ ਸੀ ਇੱਕ ਵੀ ਅਕਾਲੀ ਲੀਡਰਸ਼ਿਪ ਨੂੰ ਮਾਰਨਾ ਨਹੀਂ, ਦੂਜੀ ਕੋਈ ਛੱਡਣੀ ਨਹੀਂ। ਹੁਣ ਇਹ ਨੀਤੀ ਸਰਕਾਰ ਦੀ ਸੀ, ਇਹਦਾ ਦੋਸ਼ੀ ਅਸੀਂ ਅਕਾਲੀ ਲੀਡਰਸ਼ਿਪ ਨੂੰ ਬਣਾਈ ਜਾਂਦੇ ਹਾਂ। ਸਿੱਖ ਰੈਫਰੈਂਸ ਲਾਇਬ੍ਰੇਰੀ ਬਾਰੇ ਉਹਨੇ ਸਪਸ਼ਟ ਕਿਹਾ, ਕਹਿੰਦਾ ਕੋਈ ਉੱਥੇ ਅੱਗ ਨਹੀਂ ਲੱਗੀ ਸੀ, ਮਾੜਾ ਜਿਹਾ ਇੱਕ ਪਾਸੇ ਅਖਬਾਰ ਜਿਹੇ ਸੀ, ਕਹਿੰਦਾ ਉਹ ਸੜੇ ਸੀ ਥੋੜ੍ਹੇ ਜਿਹੇ, ਸਾਰੀ ਲਾਇਬ੍ਰੇਰੀ ਪੂਰੀ ਤਰ੍ਹਾਂ ਸੇਫ ਸੀ। 4 ਦਿਨ ਉਹ ਲਾਇਬ੍ਰੇਰੀ ਦੀ ਫਰੋਲਾ ਫਰਾਲੀ ਹੁੰਦੀ ਰਹੀ। 4 ਦਿਨਾਂ ਬਾਅਦ ਆਈਬੀ ਵਾਲੇ, ਸੀਬੀਆਈ ਵਾਲੇ ਬੋਰੇ ਭਰ ਕੇ ਟਰੱਕ ਲੈ ਕੇ, ਟਰੱਕਾਂ 'ਚ ਲੈ ਕੇ ਉਹ ਲਾਇਬ੍ਰੇਰੀ ਨੂੰ ਲੈ ਕੇ ਗਏ ਨੇ। ਤੇ ਸਾਡੇ ਬੁੱਧੀਜੀਵੀ ਉਹ ਕਹੀ ਜਾਂਦੇ ਆ ਫੌਜ ਲੈ ਗਈ ਸੀ ਜੀ, ਫੌਜ ਵੀ ਲੈ ਗਈ ਹੋਊ ਮਾੜਾ ਮੋਟਾ ਕੁਛ ਅਸਲਾ ਉਸਲਾ, ਟਰੰਕ ਟਰੁੰਕ ਜੇ ਸਾਰੇ। ਅਸੀਂ ਜੀ ਫਰਨਾਂਡੇਜ਼ ਨੂੰ ਮਿਲੇ ਜੀ, ਅਸੀਂ ਐਂ ਕਿਹਾ ਜੀ, ਅਸੀਂ ਸਾਰਾ ਕੁਛ ਮੋੜਤਾ ਜੀ। ਉਹ ਕਹਿੰਦੇ ਅਸੀਂ ਸਾਰਾ ਕੁਛ ਮੋੜਤਾ ਜੀ, ਉੱਥੇ ਦਸਤਖਤ ਵੀ ਕੀਤੇ ਹੋਏ ਨੇ ਜੀ, ਉਹ ਗਿਆ ਕਿੱਥੇ ਜੀ? ਇਹ ਵੀ ਗੱਲ ਠੀਕ ਆ, ਉਹਦੇ ਵਿੱਚੋਂ ਕੁਛ ਸਮਾਨ ਮੰਡੀ 'ਚ ਵੀ ਗਿਆ, ਸਬੂਤ ਨੇ। ਜਿਹੜਾ ਅਸਲ ਖਜ਼ਾਨਾ ਸੀ ਉਹਨੂੰ ਹਾਸਲ ਕਰਨ ਲਈ ਉਹਦਾ ਨੁਕਸਾਨ ਸਾਨੂੰ ਕਿੰਨਾ ਵੱਡਾ, ਉਹਦੇ ਖਾਤਰ ਸਾਰੀ ਚੁੱਪ ਚਾਂਦ ਕਿਉਂ ਜੀ?
ਵਚਿੱਤਰ ਨਾਟਕ, ਦਸਮ ਬਾਣੀ ਬਣ ਗਿਆ, 10 ਗ੍ਰੰਥ ਵੀ ਬਣ ਗਿਆ, ਹੁਣ ਉਦੋਂ ਵੀ ਗਾਹਾਂ ਕੁਛ ਬਣ ਗਿਆ। ਬਾਕੀ ਗੁਟਕਿਆਂ ਦੇ ਰੰਗ ਰੂਪ ਬਦਲਤੇ, ਕਵੀ ਰਚਨਾ ਦੀ ਥਾਂ ਕੋਈ ਹੋਰ ਰਚਨਾ ਬਣਾਤੀ। ਕਿੰਨੀ ਮਿਲਾਵਟ ਹੋ ਗਈ ਸਿੱਖ ਲਿਟਰੇਚਰ ਦੇ ਵਿੱਚ। ਸ਼੍ਰੋਮਣੀ ਕਮੇਟੀ ਵੀ ਦਬ ਗਈ ਇਹਦੇ ਹੇਠਾਂ ਕਈ ਵਾਰ। ਸੋ ਮੇਰੇ ਕਹਿਣ ਦਾ ਮਤਲਬ, ਜਿੱਥੇ ਉਹ ਇਤਿਹਾਸਕ ਖਜ਼ਾਨਾ ਕਿੱਧਰੇ ਗਿਆ, ਉੱਥੇ ਇਸ ਲੜਾਈ ਤੋਂ ਸਹੀ ਸਬਕ ਸਿੱਖ ਕੇ ਅੱਗੇ ਵਧਣ ਤਾਂ ਅਸੀਂ ਫੇਲ ਹੋਏ ਹਾਂ। ਅੱਜ ਵੀ ਜਿਹੜੀ ਗੱਲ ਅਸੀਂ ਕਰਦੇ ਹਾਂ, ਭਾਰਤੀ ਹਕੂਮਤ ਕਿੱਧਰ ਜਾ ਰਹੀ ਆ, ਠੀਕ ਆ, ਲੜਦੇ ਅਸੀਂ, ਕਿਸਾਨ ਅੰਦੋਲਨ ਨੇ ਬਹੁਤ ਵੱਡੀਆਂ ਪਿਰਤਾਂ ਸਿਰਜੀਆਂ ਨੇ, ਪਰ ਜਿੱਤ ਦਾ ਵਰਤਾਂਤ ਉਹਨਾਂ ਤੋਂ ਵੀ ਨਹੀਂ ਸਿਰਜਿਆ ਗਿਆ। ਮੁੜ ਕੇ ਫੇਰ ਉਹੀ ਘਚੋਲਾ ਪਾਊ politics ਆ। ਕੇਂਦਰ ਸਰਕਾਰ ਦੀ ਇੱਕ ਨੀਤੀ ਆ, to create more and more confusion। ਉਹੀ ਨੀਤੀ ਲਾਗੂ ਕਰ ਰਿਹਾ, ਕੋਈ ਜਾਣੇ ਕੋਈ ਅਣਜਾਣੇ। ਸਿੱਖ ਵਿਦਵਾਨ ਨੇ ਬਹੁਤ ਸਾਰੇ, ਕਹਿ ਦਿੰਦੇ ਨੇ ਅਸੀਂ ਬੌਧਿਕ ਕੰਗਾਲੀ ਦੀ ਮਾਰ 'ਚ ਹਾਂ। ਹੋਰ ਇਹਦੇ ਸਬੂਤ ਕਿੱਥੋਂ ਕੀ ਮਿਲਣਗੇ ਜੀ, ਮੈਨੂੰ ਇਹ ਦੱਸੋ। ਤੁਸੀਂ ਇਹ ਮੈਨੀਫੈਸਟੋ ਦੇ ਵਿੱਚ ਲਿਖ ਕੇ ਜਿੰਨਾ ਜ਼ੁਲਮ ਹੋਇਆ ਉਹਦੀ ਉੱਚ ਪੱਧਰੀ ਅਦਾਲਤੀ ਕਮਿਸ਼ਨ ਬਣਾ ਕੇ ਜਾਂਚ ਕਰਾਂਗੇ। ਉਹ ਟਰੁੱਥ ਕਮਿਸ਼ਨ ਨਹੀਂ ਸੀ ਉਹ, ਨਾ ਰੀਕਨਸੀਲੀਏਸ਼ਨ ਕਮਿਸ਼ਨ ਸੀ। ਲਿਖਿਆ ਹੋਇਆ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜ੍ਹੇ ਕਰਾਂਗੇ। ਵਿਧਾਨ ਸਭਾ 'ਚ ਸਵਾਲ ਪੁੱਛਿਆ, ਛੱਡੋ ਜੀ, ਦੱਬੇ ਮੁਰਦੇ ਫਰੋਲ ਕੇ ਕੀ ਕਰਾਂਗੇ, ਬੀਤੇ ਤੇ ਮਿੱਟੀ ਪਾਓ, ਹੁਣ ਆਪਾਂ ਗਾਹਾਂ ਵਧੀਏ। ਗਾਹਾਂ ਵਧਣ ਦਾ ਸਾਰਾ ਕੁਝ ਛੱਡ ਕੇ ਇੱਕ ਨਾਅਰਾ, ਫਿਰਕਾ ਧਰਮ ਅਮਨ ਸ਼ਾਂਤੀ ਤੇ ਫਿਰਕੂ ਸਦਭਾਵਨਾ, ਜਿਹੜਾ ਏਜੰਡਾ ਹੀ ਨਹੀਂ punjab ਦਾ, ਨਾ ਲੋੜ ਆ ਨਾ ਇਹ ਸਮੱਸਿਆ, ਉਹ ਕਰਕੇ ਪਿੱਠ ਕਰ ਲਈ। ਨਤੀਜੇ ਤੁਹਾਡੇ ਸਾਹਮਣੇ ਨੇ ਵੀ ਕੀ ਹੋਇਆ। ਅੱਜ ਅਸੀਂ ਸਿਆਸੀ ਤੌਰ ਤੇ ਕਿੱਥੇ ਖੜ੍ਹੇ ਹਾਂ। Punjab ਜਿਹੜਾ ਰਾਹ ਦਰਸਾਉਂਦਾ ਸੀ, ਤੁਸੀਂ ਖਾਲਸਾ ਪੰਥ ਕਹਿ ਲਓ। ਇੱਕ ਨੁਕਤਾ ਹੋਰ ਆ ਰਾਹੀ ਸਾਹਿਬ, ਸਿਰਫ 2 ਮਿੰਟ, ਜਿਹੜਾ ਮੈਨੂੰ ਲੱਗਦਾ ਅਸੀਂ ਨਾ ਦੁਸ਼ਮਣ ਦੇ ਪਾਲੇ 'ਚ ਜਾ ਕੇ ਲੜਨ ਦੇ ਆਦੀ ਹੋ ਗਏ। ਸਾਰੇ ਕਹਿੰਦੇ ਨੇ ਦੋ ਕੌਮਾਂ ਦੇ ਫਿਰਕੂ ਸਿਧਾਂਤ ਤੇ ਮੁਲਕ ਵੰਡਿਆ, ਹਿੰਦੂਆਂ ਲਈ ਹਿੰਦੁਸਤਾਨ ਜਾਂ india ਕੀਤਾ, ਨਾਲ ਭਾਰਤ ਚੇਪਿਆ, ਮੁਸਲਮਾਨਾਂ ਲਈ ਪਾਕਿਸਤਾਨ। ਹਿੰਦੂ ਕੌਮ ਕਿੱਥੇ ਆ, ਮੁਸਲਮਾਨ ਕੌਮ ਕਿੱਥੇ ਆ ਜੀ, ਦੱਸੋ? ਭਾਰਤ ਦੇ ਵਿੱਚ ਹਿੰਦੂ ਇੱਕ ਧਰਮ ਤਾਂ ਹੈ ਜਿਹਨੂੰ ਹਕੂਮਤ ਆਪਦਾ ਸਮਾਜੀ ਆਧਾਰ ਬਣਾ ਰਹੀ ਆ, ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾ ਕੇ। ਇੰਦਰਾ ਨੇ ਸਿੱਖਾਂ ਨੂੰ ਬਣਾਇਆ, ਉਦੋਂ ਬਾਅਦ ਉਸ ਵੇਲੇ ਸਿੱਖਾਂ ਦਾ ਛੱਪਾ ਸੀ ਇੱਕ ਮੁਲਕ 'ਚ। ਇਸੇ ਕਰਕੇ ਜਿੱਥੇ ਵੀ ਕਿਤੇ ਬਗਾਵਤਾਂ ਹੁੰਦੀਆਂ ਸੀ, ਸਿੱਖ police ਜਾਂਦੀ ਸੀ punjab ਦੀ ਜਾਂ ਫੌਜ ਜਾਂਦੀ ਸੀ। ਉਹ ਬਾਗੀਆਂ ਨੂੰ ਔਖ ਵੀ ਸੀ ਸਿੱਖਾਂ ਪ੍ਰਤੀ ਵੀ ਯਾਰ ਆਹ ਨੇ ਜਿਹੜੇ ਨਾ ਬਾਹਰਲੇ ਨਾਲ ਵੀ ਲੜਨ ਚ, ਅੰਦਰੂਨੀ ਦਬਾਉਣ 'ਚ ਵੀ। ਯੂਪੀ ਦੀ police ਬਗਾਵਤ ਜਾ ਕੇ punjab police ਨੇ ਕੁੱਟ-ਕੁੱਟ ਸਿੱਧੇ ਕਰ ਲਏ। ਨਾਗਾਲੈਂਡ 'ਚ, ਉੱਤਰ ਪੂਰਬ 'ਚ ਕੀ ਕੀਤਾ ਸਿੱਖ ਪਲਟਨਾਂ ਨੇ, ਤੁਸੀਂ ਉਹਨਾਂ ਨੂੰ ਜਾ ਕੇ ਪੁੱਛੋ ਨਾ। ਪਰ ਸਮੂਹਕ ਤੌਰ ਤੇ ਇੱਕ ਗੱਲ ਸੀ, ਉਹਨੂੰ ਤੋੜਿਆ ਜੀ ਫਿਰ ਉਹਨਾਂ ਨੇ ਮੁਲਕ 'ਚ।
ਉਹਨੂੰ ਨਸਲਕੁਸ਼ੀ ਕਹਿ ਲਓ ਤੁਸੀਂ, ਉਹ ਕਰਕੇ ਤੋੜਿਆ, ਕੰਧ ਨਾਲ ਲਾਏ। ਇਹ ਠੀਕ ਆ ਵੀ ਜਦੋਂ ਕੰਧ ਨਾਲ ਬੰਦਾ, ਅਗਲਾ ਕਹਿੰਦਾ ਜਾਂਦੇ ਚੋਰ ਦੀ ਲੰਗੋਟੀ ਉਹ ਸਹੀ। ਜਿਹੜੇ ਸੰਵਿਧਾਨ ਦੀ ਜਾਨ ਕੱਢ ਰੱਖੀ ਆ ਹੁਣ ਤੱਕ 70-80 ਸਾਲਾਂ 'ਚ, ਜਿਹੜਾ ਮਾੜਾ ਮੋਟਾ ਉਹਦਾ ਬਚਾਅ, ਉਹਨੂੰ ਵੀ ਪੁੱਠਾ ਕਰਨ ਨੂੰ ਫਿਰਦੇ ਸੀ, ਉੱਥੋਂ ਬਚਾਅ ਹੋ ਗਿਆ। ਪਰ ਇਹ ਬਚੂ ਤਾਂ ਜੇ ਫੈਡਰਲ ਅੰਸ਼ ਇਹ 'ਚ ਮਜ਼ਬੂਤ ਕੀਤੇ ਜਾਣਗੇ। ਜਿਵੇਂ ਇਹਦੀ ਜਾਨ ਕੱਢੀ ਆ ਹੁਣ ਤੱਕ ਧਾਰਾ 370 ਦੀ, ਇੱਕ ਨੇ ਜਾਨ ਕੱਢੀ, ਇੱਕ ਨੇ ਉਹਦਾ ਕੀਰਤਨ ਸੋਹਲਾ ਪੜ੍ਹਤਾ। ਸੋ ਇਹ ਗੱਲਾਂ ਨੇ ਜਿਹੜੀਆਂ ਅੱਜ ਦੇ ਦਿਨ ਸਾਨੂੰ ਮੁੜ ਕੇ ਸੋਚਣ ਵਿਚਾਰਨ ਵਾਲੀਆਂ ਨੇ। ਤੇ ਜ਼ਰੂਰੀ ਨਹੀਂ ਹੁੰਦਾ ਵੀ ਹਰ ਮੌਕੇ ਤੁਸੀਂ, ਸਾਡਾ ਤਾਂ ਇੱਕ ਆ, ਸੋਧ ਦਿਆਂਗੇ, ਠੋਕ ਦਿਆਂਗੇ, ਸੋਧ ਦਿਆਂਗੇ, ਠੋਕ ਦਿਆਂਗੇ। ਦੂਜੇ ਪਾਸੇ ਅਸੀਂ ਕਹਿੰਦੇ ਸਾਡਾ ਖਾਲਸਾ ਰਾਜ ਇੱਕ ਇਹੋ ਜਿਹਾ ਸੀ ਜਿੱਥੇ ਇੱਕ ਨੂੰ ਵੀ ਫਾਂਸੀ ਨਹੀਂ ਦਿੱਤੀ ਗਈ, ਤੇ ਸਿੱਖ ਉਸੇ ਜਾਲ 'ਚ ਫਸ ਗਏ ਵੀ ਫਿਰ ਸਿੱਖ ਵੀ ਕੌਮ ਆ, ਜੇ ਹਿੰਦੂ ਕੌਮ ਆ, ਮੁਸਲਮ ਕੌਮ ਆ, ਤਾਂ ਸਿੱਖ ਕੌਮ ਆ। ਸਿੱਖ ਧਾਰਮਿਕ ਘੱਟ ਗਿਣਤੀ ਆ, ਮੁਸਲਮ ਵੀ ਇੱਥੇ ਧਾਰਮਿਕ ਘੱਟ ਗਿਣਤੀ ਆ। punjab ਦੇ ਹਿੰਦੂ ਦਾ ਕੇਰਲਾ ਦੇ ਹਿੰਦੂ ਨਾਲ ਕੀ ਮੇਲ ਆ ਜੀ? ਸੋ ਜਿਹੜਾ ਇਹ ਸਿੱਖ ਧਾਰਮਿਕ ਘੱਟ ਗਿਣਤੀ ਦੇ ਤੌਰ ਤੇ ਤਸੱਵਰ ਕਰਕੇ ਸੋਚਣਾ, ਇੱਕ ਕੌਮ ਦੇ ਤੌਰ ਤੇ ਸਮੂਹ ਪੰਜਾਬੀਆਂ ਨੇ ਸੋਚਣਾ, ਖਾਲਸਾ ਪੰਥ ਨੇ ਸੋਚਣਾ, ਇਹ ਜਿਹੜਾ ਉਲਝਾਅ ਨਾ ਜੀ, ਇਹ ਪੈਰ ਨਹੀਂ ਲੱਗਣ ਦਿੰਦਾ। ਮੈਂ ਟੌਹੜਾ ਸਾਹਿਬ ਦੀ ਇੱਕ ਗੱਲ ਪੜ੍ਹੀ, ਜਦੋਂ ਕਹਿੰਦੇ ਆ ਸੰਤ ਫਤਿਹ ਸਿੰਘ ਨੇ ਪੰਜਾਬੀ ਸੂਬੇ ਦੀ ਲਹਿਰ ਸਹੀ ਲੀਹ ਤੇ ਪਾਤੀ ਵੀ ਅਸੀਂ ਪੰਜਾਬੀ ਬੋਲਦੇ ਇਲਾਕੇ ਵਾਲਾ ਸੂਬਾ ਮੰਗਦੇ ਆ, ਜਿਹਦੇ ਵਿੱਚ ਹਿੰਦੂਆਂ ਦੀ ਬਹੁ ਗਿਣਤੀ ਸੀ। ਮਾਸਟਰ ਤਾਰਾ ਸਿੰਘ ਨੇ ਬਿਆਨ ਦਿੱਤਾ, ਕਹਿੰਦਾ ਇਹ ਤਾਂ ਹਿੰਦੂ ਸੂਬਾ ਬਣਾਉਣ ਨੂੰ ਫਿਰਦੇ ਆ, ਕਿਹੜਾ ਸਿੱਖ ਸੂਬਾ ਬਣਾਉਂਦੇ ਆ ਜੀ ਇਹ? ਇਹ ਘਚੋਲੇ ਨੂੰ ਸਿਧਾਂਤਕ ਤੌਰ ਤੇ ਦੂਰ ਕਰਨ ਦੀ ਲੋੜ ਆ, ਫੈਡਰਲਿਜ਼ਮ ਖਾਤਰ ਲੜਨ ਦੀ ਲੋੜ ਆ। ਧਾਰਮਿਕ ਘੱਟ ਗਿਣਤੀਆਂ ਤੇ ਜੋ ਹਮਲੇ ਨੇ, ਜਿਹਦੇ ਬਾਰੇ ਮੁੱਖ ਅਕਾਲੀ ਦਲ ਨੇ ਸਿਆਸੀ ਚੁੱਪ ਧਾਰ ਰੱਖੀ ਆ, ਬਦਲਾਅ ਵਾਲੀ ਸਿਆਸਤ ਨੇ ਵੀ ਸਿਆਸੀ ਚੁੱਪ ਧਾਰ ਰੱਖੀ ਆ, ਉਹ ਗੱਲਾਂ ਬਾਰੇ ਮੁੜ ਇਹ ਦਰਬਾਰ ਸਾਹਿਬ ਦੇ ਫੌਜੀ ਹਮਲੇ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ। ਅਸਲ ਗੱਲ ਸੀ ਜਿਹੜੀ ਅਨੰਦਪੁਰ ਦੇ ਮਤੇ ਦੀ ਸਿਆਸਤ ਨੂੰ ਕੁਚਲਣ ਖਾਤਰ ਕੀਤੀ ਸੀ। ਤੇ ਪਾਸ਼ ਨੇ ਕਿਹਾ ਨਾ, ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ। ਜਦੋਂ ਸੁਪਨੇ ਮਾਰਤੇ, ਫਿਰ ਨਸ਼ੇੜੀ ਵਾਲੇ ਪਾਸੇ ਵੀ ਚੱਲਣਗੇ, ਬਾਹਰ ਨੂੰ ਵੀ ਭੱਜਣਗੇ, ਪੰਜਾਬੀ ਬੋਲੀ ਦਾ ਵੀ ਕੁਝ ਹੋਰ ਬਣੂ। ਇਹ ਗੱਲਾਂ ਨੇ ਜਿਨ੍ਹਾਂ ਦਾ ਇਸ ਮੌਕੇ ਸਾਨੂੰ ਗੰਭੀਰਤਾ ਨਾਲ ਵਿਚਾਰਨ ਤੇ ਕੋਈ ਮਾਰਗ ਸੇਧ ਦਿਸ਼ਾ ਜਾਂ ਉਸ ਤਰ੍ਹਾਂ ਦਾ ਵਿਚਾਰ ਜੇ ਆਪ ਘੜਨ 'ਚ ਹਿੱਸਾ ਪਾ ਸਕਦੇ ਆ, ਕੋਈ ਹੋਰ ਘੜ ਸਕਦਾ, ਉਹਦੇ ਵੱਲ ਯਤਨਸ਼ੀਲ ਹੋਣਾ ਚਾਹੀਦਾ। ਇਹੀ ਅਸਲ 'ਚ ਉਹਨਾਂ ਸ਼ਹੀਦਾਂ ਨੂੰ, ਉਹਨਾਂ ਲੜਾਕੂਆਂ ਨੂੰ ਜੋ ਸੱਚੀ ਸ਼ਰਧਾਂਜਲੀ ਵੀ ਹੋਊ, ਇਹੀ ਉਹਨਾਂ ਤੋਂ ਸਹੀ ਤਰੀਕੇ ਨਾਲ ਸਬਕ ਸਿੱਖਿਆ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।